ਅਗਲੀ ਗੱਲ ਕਰੀਏ ਤੇ ਪੰਥਕ ਮਸਲਿਆਂ ਦੇ ਵੱਲ ਵਧੀਏ, ਕਿਉਂਕਿ ਪੰਥਕ ਮਸਲਿਆਂ ਦੇ ਵਿੱਚ ਲਗਾਤਾਰ ਲੋਕਾਂ ਦੇ ਪੱਲੇ ਦੁਵਿਧਾ ਜਿਹੜੀ ਉਹੀ ਪੈ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਤੇ ਸੁਧਾਰ ਲਹਿਰ, ਇਹ ਦੋ ਧਿਰਾਂ ਉਹ ਨੇ ਜਿਨ੍ਹਾਂ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਥਿਊਰੀਜ਼ ਦਿੱਤੀਆਂ ਜਾ ਰਹੀਆਂ ਨੇ, ਪਰ ਹੁਣ ਦੋਨੇ ਧਿਰਾਂ ਦੇ ਬਾਰੇ ਇਉਂ ਲੱਗਦਾ ਵੀ ਇੱਕ ਦੂਜੇ ਦੇ ਸਹਾਰੇ ਦੇ ਜਿਵੇਂ ਹੋਣ। ਕਿਹਦੇ ਸਹਾਰੇ ਕੌਣ ਹੈ ਜੀ?
ਪ੍ਰਵੀਨ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਲੰਘੇ ਦਿਨੀ ਜਦੋਂ ਅੰਮ੍ਰਿਤਸਰ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਆਹ ਦੇਖੋ ਜੀ, ਇਹਨਾਂ ਦਾ ਆਹ ਮਾਮਲਾ ਹੈ, ਖਾਸ ਕਰ ਰਘੁਜੀਤ ਬਿਰਕ ਦੇ ਹਵਾਲੇ ਨਾਲ ਇਹ ਸਾਰਾ ਤਰ੍ਹਾਂ ਦਾ ਮਾਮਲਾ, ਗੁਰੂ ਰਾਮਦਾਸ ਲੰਗਰ ਹਾਲ ਦੀ ਇਮਾਰਤ ਦੇ ਨਿਰਮਾਣ ਦਾ ਮਾਮਲਾ ਹੈ ਨਾ ਜੀ, ਹਰਿਆਣੇ ਦੀ ਇੱਕ ਇਮਾਰਤ ਦਾ ਮਾਮਲਾ।
ਹੂੰ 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 ਹੂੰ
ਸੋ ਉਸ ਤਰ੍ਹਾਂ ਨੂੰ ਜਦੋਂ ਖੁਲਾਸੇ ਤਾਂ ਸ਼੍ਰੋਮਣੀ ਕਮੇਟੀ ਇੱਕ ਤਰ੍ਹਾਂ ਉਹਨਾਂ ਦੇ ਨਿਸ਼ਾਨੇ ਤੇ ਸੀ।
ਜੀ ਜੀ।
ਤੇ ਉਸ ਦਿਨ ਆਪਾਂ ਗੱਲ ਕਰ ਰਹੇ ਸੀਗੇ ਕਿ ਕੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਿੱਖ ਪ੍ਰਚਾਰਕ ਵਜੋਂ ਵਿਚਰਨ ਦੀ ਬਜਾਏ ਸਿੱਖ ਪੰਥ ਦੀ ਧਾਰਮਿਕ ਖੇਤਰ ਦੀ ਰਾਜਨੀਤੀ ਦੇ ਨੁਮਾਇੰਦੇ ਵਜੋਂ ਵਿਚਰਨ ਦੀ ਤਿਆਰੀ ਕਰ ਰਹੇ ਨੇ।
ਜੀ ਜੀ।
ਆਪਾਂ ਉਸ ਦਿਨ ਚਰਚਾ ਕੀਤੀ ਸੀ ਕਿ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਦੀ ਤਿਆਰੀ ਕਰ ਰਹੇ ਨੇ, ਕੀ ਉਹਦਾ ਸੰਕੇਤ ਹੈ?
ਹੂੰ ਹੂੰ ਹੂੰ
ਹੋਰ ਅੱਜ ਇਹ ਗੱਲ ਇਸ ਲਈ ਨੇੜੇ ਲੱਗਦੀ ਨਜ਼ਰ ਆ ਰਹੀ ਹੈ ਕਿ ਲਗਾਤਾਰ ਜਿਹੜੀਆਂ ਉਹ ਸਟੇਜਾਂ ਸਾਂਝੀਆਂ ਕਰ ਰਹੇ ਨੇ, ਉਹਨਾਂ ਸਟੇਜਾਂ ਦੇ ਉੱਤੇ ਉਹ ਲਗਾਤਾਰ ਜਿਹੜੀ ਤਕਰੀਰ ਕਰ ਰਹੇ ਨੇ, ਉਹਦੇ ਵਿੱਚੋਂ ਅਕਾਲੀ ਦਲ badal ਧਿਰ ਨੂੰ ਤਾਂ ਨਿਸ਼ਾਨੇ ਤੇ ਲੈ ਰਹੇ ਨੇ, ਕਿਉਂਕਿ ਉਹ ਭਗੌੜਾ ਹੈ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜਾ ਹੈ ਤੇ ਉਹਦੇ ਕਾਰਨ ਹੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਦੇ ਹੁਕਮਾਂ ਤੇ ਹਟਾਇਆ ਗਿਆ ਸਭ ਨੂੰ ਪਤਾ ਹੈ।
ਹੂੰ ਹੂੰ ਹੂੰ
ਸੋ ਇਸ ਲਈ ਗਿਆਨੀ ਹਰਪ੍ਰੀਤ ਸਿੰਘ ਨਾਲ ਸਮੁੱਚੇ ਸਿੱਖ ਜਗਤ ਨੂੰ ਮਤਲਬ ਕਿ ਉਹਨਾਂ ਦਾ ਸਾਥ ਵੀ ਦੇ ਰਹੇ ਨੇ ਤੇ ਉਹਨਾਂ ਦੇ ਇਸ ਗੱਲ ਨਾਲ ਵੀ ਕਿ ਉਹਨਾਂ ਨਾਲ ਧੱਕਾ ਹੋਇਆ, ਏਦਾਂ ਤਾਂ ਕੱਲ੍ਹ ਨੂੰ ਕੋਈ ਵੀ ਸਹੀ ਫੈਸਲਾ ਨਹੀਂ ਲਊਗਾ, ਫਿਰ ਸਾਰਿਆਂ ਨਾਲ ਹੀ ਹੋਊਗੀ। ਪਰ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਤੁਰਦਿਆਂ ਤੁਰਦਿਆਂ ਇੰਜ ਮਹਿਸੂਸ ਹੋਣ ਲੱਗ ਪਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੌਲੀ ਹੌਲੀ ਸੁਧਾਰ ਲਹਿਰ ਵਾਲਿਆਂ ਦੇ ਨੇੜੇ ਜਾ ਰਹੇ ਨੇ ਤੇ ਜਾਂ ਸੁਧਾਰ ਲਹਿਰ ਵਾਲੇ ਆਪਣੀ ਲੋੜ ਨੂੰ ਇਹਨਾਂ ਦੇ ਨੇੜੇ ਆ ਰਹੇ ਨੇ।
ਹੂੰ ਹੂੰ ਹੂੰ
ਕੱਲ ਵੈਸੇ ਦਿੱਲੀ ਦੇ ਵਿੱਚ ਇੱਕ ਵੱਡੀ ਆਲ ਇੰਡੀਆ ਸਿੱਖ ਕਨਵੈਨਸ਼ਨ ਸੀਗੀ, ਉਹਦੇ ਵਿੱਚ ਵੱਖ-ਵੱਖ ਧਿਰਾਂ ਦੇ ਨੁਮਾਇੰਦੇ, ਵੱਖੋ-ਵੱਖ ਪੱਖ ਦੇ ਨੁਮਾਇੰਦੇ ਆਏ।
ਜੀ। ਹੂੰ ਹੂੰ
ਉੱਥੇ ਇੱਕ ਹਵਾਲਾ ਆਇਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ ਸਮੇਂ ਦੇ ਹਵਾਲੇ ਨਾਲ ਕਿ ਵੀ ਉਸ ਸਮੇਂ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੀ ਵੀ ਇਹ ਰਾਏ ਹੁੰਦੀ ਸੀ ਕਿ ਭਾਈ ਜਿਹੜੇ ਵੱਖੋ-ਵੱਖ ਸੂਬਿਆਂ 'ਚ ਵੱਸਦੇ ਸਿੱਖ ਭਾਈਚਾਰੇ ਦੇ ਨੁਮਾਇੰਦੇ ਨੇ, ਉਹ ਆਪਣੇ ਸੂਬੇ ਦੀ ਰਾਜਨੀਤਿਕ ਉਹ ਉੱਥੇ ਦੀ ਸਥਿਤੀ ਨੂੰ ਵਾਚਦਿਆਂ ਹੋਇਆਂ ਆਪਣਾ ਫੈਸਲਾ ਕਰਨ ਕਿ ਉਹਨਾਂ ਨੇ ਕਿਹਦੇ ਨਾਲ ਖੜਨਾ ਰਾਜਨੀਤਿਕ ਤੌਰ ਤੇ, ਪਰ ਧਾਰਮਿਕ ਤੌਰ ਤੇ ਤੁਹਾਡੀ ਟੇਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਰਹਿਣੀ ਚਾਹੀਦੀ ਹੈ, ਉਹਦੇ ਲਈ ਤੁਸੀਂ ਅਕਾਲ ਤਖਤ ਸਾਹਿਬ ਨਾਲ ਹੀ ਜੁੜੇ ਰਹੋ।
ਹੂੰ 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 ਜੀ, ਠੀਕ ਹੈ ਹੂੰ
ਸੋ ਇੱਕ ਤਰ੍ਹਾਂ ਨਾਲ ਉਸ ਸਮੇਂ ਦਾ ਹਵਾਲਾ ਦੇ ਕੇ ਅੱਜ ਗਿਆਨੀ ਹਰਪ੍ਰੀਤ ਸਿੰਘ ਕੀ ਇਹ ਕਹਿਣਾ ਚਾਹੁੰਦੇ ਨੇ ਕਿ ਭਾਈ ਜਿਹਦਾ ਜ਼ੋਰ ਹੈ, ਜਿਹਦੀ ਤਾਕਤ ਹੈ, ਉਹਦੇ ਨੇੜੇ ਰਹੋ।
ਹੂੰ
ਸੋ ਉਸ ਸਮੇਂ ਦਾ ਹਵਾਲਾ ਦੇ ਕੇ ਇੱਕ ਤਾਂ ਪ੍ਰਕਿਰਿਆ ਹੈ। ਦੂਸਰੇ ਪਾਸੇ ਸੁਧਾਰ ਲਹਿਰ ਦੇ ਜੇ ਹਵਾਲੇ ਨਾਲ ਸਮਝਣਾ ਹੋਵੇ ਤਾਂ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ 20 ਫਰਵਰੀ ਨੂੰ, ਤਾਂ ਸਨੌਰ ਦੇ ਹਲਕਾ ਜਿਹੜੀ ਪੁਨਰ ਖੇੜੀ ਹਲਕਾ ਸਨੌਰ ਦਾ ਬਲਾਕ ਹੈ ਜਿਹੜਾ ਪੁਨਰ ਖੇੜੀ ਬਲਾਕ, ਉੱਥੋਂ ਇੱਕ ਮੁਹਿੰਮ ਸ਼ੁਰੂ ਹੋ ਰਹੀ
ਜੀ। ਹੂੰ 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 ਹਾਂਜੀ ਹਾਂਜੀ।
ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਬਚਾਉਣ ਦੀ, ਤੇ ਉਸ ਮੁਹਿੰਮ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਰ ਰਹੇ ਨੇ।
ਹੂੰ ਹੂੰ ਠੀਕ ਹੈ।
ਸਨੌਰ ਹਲਕਾ, ਪੁੰਨਖੜੀ ਬਲਾਕ, ਇਹ ਸਾਰਾ ਕੁਝ ਚੰਦੂ ਮਾਜਰੇ ਦਾ ਖੇਤਰ ਆਉਂਦਾ।
ਹੂੰ
ਚੰਦੂ ਮਾਜਰੇ ਦਾ ਮੁੰਡਾ ਉੱਥੋਂ MLA ਹੈ ਉਸ ਖੇਤਰ ਤੋਂ, ਸੋ ਇਸ ਲਈ ਉੱਥੋਂ MLA ਹੋ ਰਿਹਾ, ਉਹ ਸਾਰੀ ਪ੍ਰਕਿਰਿਆ ਉਹਦੇ ਦਾਇਰੇ ਚ ਆਉਂਦੀ ਹੈ।
ਹੂੰ ਹੂੰ
ਕੀ ਇਹ ਚੰਦੂ ਮਾਜਰਾ ਹੋਰੀ ਅਗਵਾਈ ਕਰ ਰਹੇ ਨੇ? ਇਹਦਾ ਮਤਲਬ ਉਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ ਕਿ ਸੁਧਾਰ ਲਹਿਰ ਦੀ ਸਟੇਜ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ, ਜੇ badal ਧਿਰ ਗੁਨਾਹਗਾਰਾਂ ਦੇ ਕਟਹਿਰੇ 'ਚ ਖੜੀ ਸੀ ਤਾਂ ਸੁਧਾਰ ਲਹਿਰ ਵਾਲੀ ਵੀ ਉਸੇ ਕਟਹਿਰੇ 'ਚ ਖੜੀ ਸੀ।
ਹੂੰ ਹੂੰ
ਜੇ badal ਧਿਰ ਨੂੰ ਲੋਕ ਨਕਾਰ ਚੁੱਕੇ ਨੇ ਰਾਜਨੀਤਿਕ ਤੌਰ ਤੇ, ਤਾਂ ਸੁਧਾਰ ਲਹਿਰ ਵਾਲਿਆਂ ਨੂੰ ਵੀ ਲੋਕ ਰਾਜਨੀਤਿਕ ਤੌਰ ਤੇ ਨਕਾਰ ਚੁੱਕੇ ਨੇ।
ਜੀ।
ਤੇ ਹੁਣ ਉਹਨਾਂ ਦੀ ਕਿਹੜੀ ਬਹਾਲਤਾ ਹੋ ਗਈ ਅਜੇ, ਉਹਨਾਂ ਦੀ ਕਿਹੜੀ ਮਕਬੂਲਤਾ ਹੋ ਗਈ, ਕਿਹੜੇ ਪੰਥ ਨੇ ਉਹ ਪ੍ਰਵਾਨ ਕਰ ਲਏ?
ਹੂੰ
ਉਹ ਵੀ ਤਾਂ ਉਸੇ ਜਦੋਜਹਿਦ 'ਚ ਨੇ ਨਾ ਕਿ ਸਾਨੂੰ ਕਿਸੇ ਤਰ੍ਹਾਂ ਉਸੇ ਦਫ਼ਤਰ ਦੇ ਵਿੱਚ ਉਹਨਾਂ ਹੀ ਕੁਰਸੀਆਂ ਤੇ ਮੁੜ ਕੇ ਥਾਂ ਮਿਲ ਜਾਵੇ। ਜਦੋਜਹਿਦ ਤਾਂ ਇੰਨੀ ਕੁ ਹੈ ਨਾ ਉਹਨਾਂ ਦੀ ਵੀ, ਪੰਥ ਲਈ ਕੌਮ ਲਈ ਅਜੇ ਕਿਹੜੀ ਦੇਣ ਦੇਤੀ ਉਹਨਾਂ ਨੇ 2 ਤਰੀਕ ਦੇ ਫੈਸਲਿਆਂ ਤੋਂ ਬਾਅਦ।
ਜੀ ਜੀ ਬਿਲਕੁਲ। ਹੂੰ
ਸੋ ਇੱਕਦਮ ਠੀਕ ਹੈ, ਕਈ ਵਾਰ ਇਹ ਹੁੰਦਾ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਬਣ ਜਾਂਦਾ ਹੈ, ਉਸ ਪ੍ਰਕਿਰਿਆ ਦੇ ਤਹਿਤ ਨੇੜੇ ਜਾਏ ਜਾ ਰਹੇ ਨੇ।
ਜੀ।
ਹੁਣ ਪਤਾ ਨਹੀਂ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦਾ ਸਹਾਰਾ ਓਟ ਰਹੇ ਨੇ ਜਾਂ ਮਤਲਬ ਲੱਕੜ ਦੇ ਨਾਲ ਲੋਹਾ ਤਰਦਾ।
ਹੂੰ ਹੂੰ
ਸੋ ਸੁਧਾਰ ਲਹਿਰ ਵਾਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਸਹਾਰੇ ਤਰਨਾ ਚਾਹੁੰਦੇ ਨੇ ਕਿ ਸਾਡੀ ਵੀ ਬੇੜੀ ਸ਼ਾਇਦ ਪਾਰ ਲੱਗ ਜਾਵੇ। ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲੱਗ ਰਿਹਾ ਹੈ ਕਿ ਸੁਧਾਰ ਲਹਿਰਾਂ ਨੂੰ ਇਹ ਲੱਗਦਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਇੱਧਰ ਕੋਈ ਮੋਰਚਾ ਮਾਰ ਗਏ ਤਾਂ ਸ਼ਾਇਦ ਰਾਜਨੀਤਿਕ ਤੌਰ ਤੇ ਅਸੀਂ ਵੀ ਵੱਡੇ ਹੋ ਜਾਵਾਂਗੇ।
ਹੂੰ
ਇਹ ਵੀ ਕੋਸ਼ਿਸ਼ਾਂ ਜਾਰੀ ਨੇ। ਸੋ ਕਾਫੀ ਕੁਛ ਅਜੇ ਹੋਣਾ
ਹੂੰ
ਤੇ ਲਗਾਤਾਰ ਵਾਪਰ ਰਿਹਾ ਪਲ ਪਲ। ਬਿਲਕੁਲ ਤੁਸੀਂ ਪਹਿਲੀ ਖਬਰ 'ਚ ਕਹਿ ਰਹੇ ਸੀ ਨਾ ਕਿ ਅੱਜ ਜੋ ਵੀ ਆਪਾਂ ਕਹਿ ਦਈਏ ਕਿ ਹਾਂ ਇਹ ਕਿਹਾ ਨਹੀਂ ਜਾ ਸਕਦਾ ਕਿ ਨਹੀਂ ਹੋਊਗਾ, ਕੁਝ ਵੀ ਹੋ ਸਕਦਾ।
ਹੂੰ ਕੁਛ ਵੀ ਹੋ ਸਕਦਾ।
ਸੋ ਇੱਥੇ ਵੀ ਅਜੇ ਪਤਾ ਨਹੀਂ ਕੀ ਕੀ ਹੋਣਾ।
ਹੂੰ
ਇਸ ਲਈ ਹਰ ਰੋਜ਼ ਇਹ ਖਬਰ ਵੱਡੀ ਹੁੰਦੀ ਹੈ। ਕਈ ਵਾਰ ਲੱਗਦਾ ਕਿ ਆਪਾਂ ਰੋਜ਼ ਉਸੇ ਵਿਸ਼ੇ ਨੂੰ ਸੁਣਿਆ। ਇਹ ਵਿਸ਼ਾ ਪੰਜਾਬ ਦੀ ਭਾਈ ਲਹੂ 'ਚ ਹੈ, ਇਹ ਪੰਜਾਬ ਦਾ ਮੁੱਦਾ, ਇਹ ਪੰਜਾਬ ਦੀ ਖੇਤਰੀ ਪਾਰਟੀ ਦਾ, ਪੰਜਾਬ ਦੇ ਸਿੱਖ ਸਿਆਸਤ ਦਾ, ਹੈ ਨਾ, ਪੰਜਾਬ ਦਾ ਧੁਰਾ ਇਹ।
ਹੂੰ ਸਹੀ ਸੀ।
ਸੋ ਇਸ ਲਈ ਇਹਦੇ ਪਰ ਚਰਚਾ ਤਾਂ ਹੋਊਗੀ ਫਿਰ ਜਦੋਂ ਰੋਜ਼ ਕੋਈ ਮਸਲਾ ਹੋਊਗਾ।
ਹੂੰ
ਇਹ ਬਹੁਤ ਅਹਿਮ ਪਹਿਲੂ ਹੈ, ਇਹ ਕਿੱਧਰ ਨੂੰ ਮੋੜਾ ਖਾਂਦਾ, ਅੱਜ ਵਾਲੀ ਕਿਹੋ ਜਿਹੀ ਉੱਥੇ ਇਕੱਤਰਤਾ ਹੋਏਗੀ, ਕਿਹੋ ਜਿਹਾ ਉਹਦੀ ਬਣਤਰ ਹੋਏਗੀ, ਇਹ ਵੀ ਪਹਿਲੂ ਅਹਿਮ ਹੋਏਗਾ।
ਹੂੰ ਬਾਕੀ ਇਹ ਵੀ ਹੁੰਦਾ ਨਾ ਕਿ ਜਦੋਂ ਕੱਲ੍ਹ ਨੂੰ ਇਤਿਹਾਸ ਬਣਦੀਆਂ ਨੇ ਚੀਜ਼ਾਂ ਸ਼ਰਮਾ ਜੀ, ਤਾਂ ਉਦੋਂ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਹਾਨੂੰ ਜਵਾਬਦੇਹ ਹੋਣਾ ਪੈਂਦਾ ਕਿ ਉਦੋਂ ਆਹ ਵਾਪਰ ਰਿਹਾ ਸੀ, ਇਸ ਮਸਲੇ ਤੇ ਤੁਹਾਡਾ ਕੀ ਸਟੈਂਡ ਸੀ, ਤੁਹਾਡੀ ਕੀ ਸ਼ਬਦਾਵਲੀ ਸੀ, ਤੁਸੀਂ ਲੋਕਾਂ ਨੂੰ ਕੀ ਜਾਗਰੂਕਤਾ ਦਿੱਤੀ, ਤੁਸੀਂ ਲੋਕਾਂ ਦੇ ਵਿੱਚ ਕਿਹੜੀ ਗੱਲ ਰੱਖੀ। ਜੇਕਰ ਨਹੀਂ ਰੱਖ ਸਕੇ ਤਾਂ ਉਹ ਲੋਕਾਂ ਦਾ ਕਸੂਰ ਨਹੀਂਗਾ, ਉਹ ਇੱਕ ਖਬਰਾਂ ਉੱਤੇ ਝਾਤ ਮਾਰਨ ਦੇ ਮਾਮਲੇ ਦੇ ਵਿੱਚ ਇੱਕ ਪਰਸਨੈਲਿਟੀ ਵਜੋਂ ਤੁਹਾਡੀ ਜਵਾਬਦੇਹੀ ਬਣਦੀ ਹੈ। ਇਹ ਇੱਕ ਵੇਖਣ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ। ਇਸ ਲਈ ਸਾਡਾ ਹਰ ਐਂਗਲ ਤੋਂ ਨਜ਼ਰਸਾਨੀ ਕਰਨਾ, ਹਰ ਪੱਖ ਤੋਂ ਉਹਨੂੰ ਸਾਹਮਣੇ ਲਿਆਉਣਾ, ਹਰ ਕੋਣ ਉਹਦਾ ਸਮਝਣਾ ਜ਼ਰੂਰੀ ਹੈ।
ਹੂੰ ਹਾਂਜੀ ਹਾਂਜੀ ਹਾਂ, ਇਹ ਅਖਲਾਕੀ ਫਰਜ਼ ਹੈ ਜੀ, ਅਸਲ ਦੇ ਵਿੱਚ ਨੈਤਿਕ ਫਰਜ਼ ਹੈ, ਇੱਕ ਨੈਤਿਕ ਡਿਊਟੀ ਲੱਗੀ ਹੋਈ ਹੈ ਇੱਕ ਹਰ ਇੱਕ ਦੀ ਉਸ ਹਿਸਾਬ ਦੇ ਨਾਲ।
ਬਿਲਕੁਲ।
ਦੂਜੀ ਗੱਲ ਇਹ ਹੈ ਵੀ ਸ਼ਰਮਾ ਜੀ ਦੇਖੋ, ਗੱਲ ਫੇਰ ਇਹ ਲੰਬੀ ਹੋ ਜਾਣੀ ਆ, ਤੁਹਾਨੂੰ ਸਪਸ਼ਟਤਾ ਲਿਆਉਣੀ ਪਊਗੀ ਅਸਲ ਦੇ ਵਿੱਚ। ਇਹ ਨੀਗਾ ਕਿ ਹਾਂਜੀ ਹਾਂ ਹਾਂ, ਇਹ ਨੀਗਾ ਕਿਉਂਕਿ ਪਹਿਲਾਂ ਵੀ ਧਿਰਾਂ ਜ਼ੋਰ ਲਾ ਕੇ ਹਟੀਆਂ ਨੇ, badal ਮਾੜਾ, badal ਕੇ ਮਾੜੇ, ਬਾਦਲਾਂ ਨੇ ਉਹ ਕਰਤਾ।
ਉਹ ਨਹੀਂ ਲਿਆ ਰਹੇ, ਉਹ ਨਹੀਂ ਲਿਆ ਰਹੇ, ਉਹ ਕੋਈ ਵੀ ਧਿਰ ਨਹੀਂ ਲਿਆ ਰਹੀ।
ਜਿੰਨਾ ਚਿਰ ਤੁਸੀਂ ਸੰਗਤ ਦੇ ਵਿੱਚ ਇਹ ਭਰੋਸਾ ਨਹੀਂ ਨਾ ਪੈਦਾ ਕਰਦੇ ਕਿ ਸਾਡੇ ਵਿੱਚ ਆਹ ਸਪਸ਼ਟਤਾ ਹੈ, ਇਸ ਚੀਜ਼ ਨੂੰ ਪਰਨਾ ਕੇ ਅਸੀਂ ਚੱਲਾਂਗੇ, ਆਹ ਧਿਰਾਂ ਦੇ ਨਾਲ ਇੰਨੀ ਇੰਨੀ ਦੂਰੀ ਸਾਡੀ ਰਹੂਗੀ, ਜਾਂ ਇਸ ਤਰੀਕੇ ਤੇ ਅਸੀਂ ਸਹਿਮਤ ਨਹੀਂ ਗੇ। ਹਾਂਜੀ
ਪ੍ਰਵੀਨ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਕਾਲੀ ਦਲ badal ਧਿਰ ਨੇ ਵੱਡੀਆਂ ਕੋਤਾਹੀਆਂ ਕੀਤੀਆਂ, ਇਸੇ ਲਈ 2 ਤਰੀਕ ਨੂੰ ਤਨਖਾਹੀਏ ਕਰਾਰ ਦਿੱਤੇ ਗਏ, ਇਸੇ ਲਈ ਇਹ ਸਥਿਤੀ ਆਈ।
ਹਾਂਜੀ, ਇਸੇ ਲਈ ਬਿਲਕੁਲ।
ਪਰ ਜਿਹੜੀਆਂ ਧਿਰਾਂ ਸ਼ਿਕਾਇਤ ਲੈ ਕੇ ਗਈਆਂ, ਜਦੋਂ ਤੱਕ ਰਾਜ ਭਾਗ ਸੀ ਤਦ ਤੱਕ ਸ਼ਿਕਾਇਤ ਕਿਉਂ ਨਹੀਂ ਲੈ ਕੇ ਗਈਆਂ?
ਹੂੰ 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 ਕਿਉਂ ਨਹੀਂ ਲੈ ਕੇ ਗਏ? ਬਿਲਕੁਲ ਸਹੀ ਜੀ।
ਜਦੋਂ ਤੁਹਾਡੇ ਪੱਲੇ ਹੁਣ ਕੁਝ ਪੈਂਦਾ ਨਜ਼ਰ ਨਹੀਂ ਆਇਆ, ਥੱਲਿਓਂ ਕੁਰਸੀਆਂ ਖਿਸਕ ਗਈਆਂ, ਰਾਜਨੀਤਿਕ ਜ਼ਮੀਨ ਪੈਰਾਂ ਥੱਲਿਓਂ ਨਿਕਲ ਗਈ, ਫਿਰ ਤੁਹਾਨੂੰ ਉਹਨਾਂ ਦੀਆਂ ਕਮੀਆਂ ਵੀ ਚੇਤੇ ਆ ਗਈਆਂ।
ਹੂੰ ਹੂੰ ਜੀ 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 ਇਹ
ਤੇ ਉਹਨਾਂ ਕਮੀਆਂ 'ਚ ਤੁਹਾਡੀਆਂ ਵੀ ਤਾਂ ਨਾਲ ਸ਼ਾਮਲ ਸੀ, ਤੁਸੀਂ ਭੋਗੀ ਰਹੇ ਹੋ, ਆਨੰਦ ਮਾਣਿਆ, ਇਹ ਬਰਾਬਰ ਨੇ।
ਹਾਂਜੀ ਬਿਲਕੁਲ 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 ਹਾਂਜੀ। ਸੱਤਾ ਵੇਲੇ
ਸੋ ਇਹ ਵੱਖਰੀ ਗੱਲ ਆ ਕਿ ਹੁਣ ਤੁਸੀਂ ਇਹ ਦਿਖਾ ਰਹੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਆਪਣਾ ਚੁੱਲ੍ਹਾ ਸਮੇਟ ਲਿਆ, ਤੇ ਅਗਲੇ ਕਹਿੰਦੇ ਕਿ ਸਾਡੀ ਭੱਠੀ 'ਚ ਜੇ ਅੱਗ ਬਲਦੀ ਆ ਅਸੀਂ ਕੀ ਲੈਣਾ।
ਹੂੰ ਸੱਤਾ ਵੇਲੇ ਜੋਟੀਦਾਰ, ਸਾਂਝੀਦਾਰ ਤੇ ਨਾਲ ਦੇ ਸ਼ਰੀਕ, ਤੇ ਸੱਤਾ ਗਈ ਤੋਂ ਵਿਕਟਮ ਨਹੀਂ ਫਿਰ ਤੁਸੀਂ ਬਣ ਸਕਦੇ।
ਹਾਂ।